ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਨਵਤੇਜ ਰੰਧਾਵਾ ਤੁਹਾਡੇ ਲਈ ਰੇਡੀਓ ਸਪਾਈਸ ਦੀ ਟੀਮ ਦੇ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ ਅ, ਸ਼੍ਰੀ ਦਸ਼ਮੇਸ਼ ਦਰਬਾਰ ਆਇਆ ਹੋਇਆ।
ਆ ਲਓ ਬਾਈ, ਜਸਪ੍ਰੀਤ ਬੁੱਕਸ ਆ ਮੇਰਾ ਕਿਤਾਬ ਹਨਾ।
ਤੁਸੀਂ ਬਹੁਤ ਵਾਰ ਦੇਖਿਆ ਹੋਵੇਗਾ ਕਿ ਸਟਾਲ ਆਮ ਤੌਰ ਦੇ ਉੱਤੇ ਅ, ਲੱਗਦੇ ਨੇ ਵੱਖ-ਵੱਖ, ਤੇ ਬਹੁਤ ਵਧੀਆ ਲੱਗਾ ਕਿ ਅੱਜ ਸਟਾਲ ਜਿਹੜਾ ਕਿਤਾਬਾਂ ਦਾ ਅ, ਜਿਹੜਾ ਲੱਗਿਆ ਹੋਇਆ।
ਹਾਂ, ਬੁੱਕਸ ਲਿਖ ਲਓ।
ਕਿਤਾਬਾਂ ਦੇ ਪੱਖੋਂ ਜੇ ਆਪਾਂ ਗੱਲ ਕਰਦੇ ਹਾਂ, ਬਹੁਤ ਘੱਟ ਪੰਜਾਬੀ ਜਿਹੜੇ ਆ ਸਾਹਿਤ ਦੇ ਨਾਲ ਅ, ਜਿਹੜੇ ਅ, ਅੱਜ ਦੇ ਅ, ਅ, ਸਮੇਂ ਦੇ ਵਿੱਚ ਜੁੜੇ ਹੋਏ ਆ। ਸੋ ਇਸ ਐਫਰਟ ਨੂੰ ਲੈ ਕੇ ਅਮ, ਆਪਾਂ ਕਹੀਏ ਕਿ ਦਰਵਾਜ਼ੇ ਦੇ ਸਾਹਮਣੇ ਬੈਠ ਕੇ ਸਾਡਾ ਇੱਕ ਨੌਜਵਾਨ ਜਿਹੜਾ ਸਾਰਿਆਂ ਨੂੰ ਅ, ਜਿਹੜਾ ਉਤਸ਼ਾਹ ਦੇ ਨਾਲ ਪ੍ਰੇਰਿਤ ਕਰ ਰਿਹਾ।
ਠੀਕ ਹੈ, ਜਰੂਰ ਬਾਈ, ਸਤਿ ਸ਼੍ਰੀ ਅਕਾਲ। ਹਾਂਜੀ,
ਆਓ ਉਹਨਾਂ ਨਾਲ ਗੱਲ ਕਰਦੇ ਆ, ਨਾਲੇ ਪੁੱਛਦੇ ਆ ਕਿ ਕਿਉਂ ਇੱਥੇ ਲਾ ਰਿਹਾ। ਸਤਿ ਸ਼੍ਰੀ ਅਕਾਲ ਵੀਰ ਨਵਤੇਜ ਰੰਧਾਵਾ ਜੀ।
ਸਤਿ ਸ਼੍ਰੀ ਅਕਾਲ ਬਾਈ, ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ। ਆਪਣਾ ਸ਼- ਸ਼ੁਭ ਨਾਮ?
ਮੇਰਾ ਨਾਮ ਜੱਸਾ ਬਾਈ, ਜੱਸਾ ਕਮਾਲੂ ਦੇ ਨਾਲ ਮੈਨੂੰ ਆਕਲੈਂਡ 'ਤੇ ਬਹੁਤ ਲੋਕ ਜਾਣਦੇ ਆ। ਮੈਂ ਇੱਕ ਆਰਟਿਸਟ ਵੀ ਆ, ਆਪਣਾ ਚੈਨਲ ਹੈ YouTube ਦੇ ਉੱਤੇ ਬਠਿੰਡੀਅਨ ਬॉयਜ਼।
ਜੀ।
ਸਾਹਿਤ ਨਾਲ ਮੈਨੂੰ ਪਿਆਰ ਆ ਤੇ ਮੈਂ ਪਾਠਕ ਪੈਦਾ ਕਰਨਾ ਚਾਹੁੰਦਾ ਜੀ ਇੱਥੇ, ਇਹੀ ਕਾਰਨ ਹੈ।
ਜੀ। ਜੀ।
ਮੈਂ ਸਾਰੇ ਗੁਰੂ ਘਰਾਂ ਜਾਂਦਾ ਹੁੰਦਾ ਜੀ, ਰੋਟੋਰੂਆ ਹੋ ਗਿਆ, ਰੰਗਾ, ਆਕਲੈਂਡ ਦੇ ਵਿੱਚ ਜਿੰਨੇ ਵੀ ਆ, ਤੇ ਹੁਣ ਟੂਰਨਾਮੈਂਟ ਚੱਲ ਪੈਣੇ ਆ ਕਬੱਡੀ ਦੇ, ਫਿਰ ਉੱਥੇ ਹੀ ਪਹੁੰਚਿਆ ਕਰਾਂਗੇ, ਕਿਉਂਕਿ ਇੱਥੇ ਆਪਾਂ ਇਕੱਲੀਆਂ ਸਿੱਖ ਇਤਿਹਾਸ ਨਾਲ ਸੰਬੰਧਿਤ ਕਿਤਾਬਾਂ ਹੀ ਲਾ ਸਕਦੇ ਆ।
ਜੀ। ਉੱਥੇ ਪੰਜ।
ਉੱਥੇ ਆਪਾਂ ਸਾਰੇ ਹੀ ਸਾਹਿਤ ਜਿਹੜਾ ਹੋਊਗਾ, ਫਿਕਸ਼ਨ, ਨਾਵਲ ਜਿਹੜਾ ਹੋ ਗਿਆ, ਪੋਇਟਰੀ ਹੋ ਗਈ ਹਨਾ, ਆਪਾਂ ਸਾਰੇ ਅ, ਲਾ ਸਕਦੇ।
ਸੋ ਕਿਤਾਬਾਂ ਵੀਰ ਜੀ ਕਿੱਥੋਂ ਮੰਗਾਉਂਦੇ ਆ ਤੁਸੀਂ?
ਆਪਣੇ ਬਾਈ ਭਰਾ ਆਪਣੀ ਲਾਇਬ੍ਰੇਰੀ ਆ ਮੂਸੇ, ਸਿੱਧੂ ਮੂਸੇ ਵਾਲੇ ਘਰ ਦੇ ਨਾਲ ਹੀ।
ਓਕੇ।
ਹਾਂਜੀ ਹਾਂ, ਆਪਣਾ ਭਰਾ ਆਇਆ ਸੀਗਾ ਮਨਜਿੰਦਰ ਮਾਖਾ, ਉਹਨਾਂ ਦੀ ਕਿਤਾਬ ਵੀ ਆਈ ਆ ਹੁਣ, The Real Reason Why Legend Died, Sidhu Moosewala ਦੇ ਨਾਲ ਰਹੇ ਵੇ ਆ ਉਹ।
ਹੂੰ ਹੂੰ ਹੂੰ
ਤੇ ਉਹਨਾਂ ਨੇ ਅਸਲ 'ਚ ਮੈਨੂੰ, ਉਹਨਾਂ ਨੇ ਆਉਣਾ ਸੀਗਾ ਇੱਥੇ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਤੇ। ਇੱਕ ਰਤਨ ਬਾਈ ਆ, ਅ, ਪੱਤਰਕਾਰ ਆ ਬਾਈ, ਉਹਨਾਂ ਨੇ ਫਿਰ ਮੈਨੂੰ ਰਾਏ ਦਿੱਤੀ ਵੀ ਤੁਸੀਂ ਇੱਥੇ ਸਟਾਲ ਲਾਇਆ ਕਰੋ।
ਜੀ।
ਫਿਰ ਮੈਂ ਪਹਿਲੀ ਵਾਰ ਇੱਥੇ ਹੀ ਲਾਈ ਸੀ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ।
ਜੀ।
ਹੁਣ ਫਿਰ ਮੈਂ ਹਰੇਕ ਗੁਰੂ ਘਰ 'ਚ ਸ਼ਨੀਵਾਰ ਐਤਵਾਰ ਨੂੰ ਲਾਉਣਾ ਹੁੰਦਾ ਜੀ।
ਕਿੱਦਾਂ ਦਾ ਰਿਸਪਾਂਸ ਮਿਲਦਾ ਵੀਰ?
ਰਿਸਪੌਂਸ ਹਜੇ ਥੋੜਾ ਜਿਹਾ ਹੋਇਆ, ਪਰ ਮੈਂ ਜਿਵੇਂ ਮਹਿਸੂਸ ਕਰ ਰਿਹਾ ਬਾਈ ਵੀ ਲੋਕ ਇਧਰਲੇ ਪਾਸੇ ਮੋੜ ਕੱਟ ਰਹੇ ਆ ਕਿਤਾਬਾਂ ਵਾਲੇ ਪਾਸੇ।
ਕੱਟ ਰਿਹਾ।
ਜਿਵੇਂ ਜਿਵੇਂ ਬੰਦਾ ਗਰੋ ਅਪ ਹੋਈ ਜਾਂਦਾ ਹੈ, ਦੇਖੋ ਬਾਈ ਇੱਕ ਉਮਰ ਹੁੰਦੀ ਹੈ ਵੀ ਆਪਾਂ ਨੂੰ ਲਾਊਡ ਮਿਊਜ਼ਿਕ ਵਧੀਆ ਲੱਗਦਾ ਹੁੰਦਾ, ਪਰ ਜਿਹੜੀ ਉਦੋਂ ਅਗਲੀ ਸਟੇਜ ਹੈ, ਉਦੋਂ ਫਿਰ ਹਰੇਕ ਦਾ ਕੋਈ ਪਰਿਵਾਰ ਵਾਲਾ ਬੰਦਾ ਹੋ ਜਾਂਦਾ, ਵਿਆਹ ਹੋ ਜਾਂਦਾ ਹਨਾ, ਉਦੋਂ ਫਿਰ ਐਂ ਵੀ ਚਾਰ ਬੰਦਿਆਂ 'ਚ ਬੈਠਣਾ, ਰਿਸ਼ਤੇਦਾਰਾਂ 'ਚ ਬੈਠਣਾ, ਹਰੇਕ ਬੰਦਾ ਕਹਿੰਦਾ ਵੀ ਆਪਾਂ ਨੂੰ ਗੱਲਬਾਤ ਕਰਨ ਦਾ ਮਾੜੀ ਮੋਟੀ ਸੈਂਸ ਹੋਣੀ ਚਾਹੀਦੀ ਜੇ ਆਪਾਂ ਚਾਰ ਬੰਦਿਆਂ 'ਚ ਬਹਿ ਕੇ ਗੱਲਬਾਤ ਕਰਨੀ ਹੈ ਨਾ, ਤਾਂ ਫਿਰ ਬੰਦਾ ਕਿਤਾਬਾਂ ਵਾਲੇ ਪਾਸੇ ਮੁੜਦਾ ਹੀ ਆ ਬਾਈ।
ਜੀ। ਹੂੰ ਹੂੰ ਜੀ। ਜੀ।
ਤੇ ਇਦੋਂ ਉੱਤੇ ਹੋਰ ਆਪਣਾ ਇਤਿਹਾਸ ਇਸ ਤਰੀਕੇ ਦਾ, ਖਾਸ ਕਰਕੇ ਜਿਹੜਾ ਅਠਾਰਵੀਂ ਸਦੀ ਦਾ, ਤੇ ਉਹ ਆਪਾਂ ਨੂੰ ਜ਼ਰੂਰ ਪੜ੍ਹਨਾ ਚਾਹੀਦਾ ਹੈ।
ਹੂੰ
ਇਤਿਹਾਸ ਪੜ੍ਹ ਕੇ ਜਿਹੜੀ ਆਪਣੇ 'ਚ ਐਨਰਜੀ ਆਉਂਦੀ ਆ, ਉਹ ਬਹੁਤ ਬਾਕਮਾਲ ਹੈ।
ਹੂੰ ਜੀ। ਸੋ ਅ, ਅ, ਮੈਂ ਜਿੱਥੇ ਤੁਹਾਡੀ ਪੁਸਤਕਾਂ ਦੀ ਕਲੈਕਸ਼ਨ ਦੇਖ ਰਿਹਾ, ਅ, ਜਰਨੈਲਾਂ ਤੋਂ ਲੈ ਕੇ ਤੁਸੀਂ ਜਿਹੜੇ ਅ, ਸਾਡੀ ਅ, ਭਾਈਚਾਰੇ ਦੇ ਵਿੱਚ ਛਾਪ ਛੱਡ ਕੇ ਗਏ, ਅ, ਆਪਾਂ ਕਹਿ ਸਕਦੇ ਹਾਂ ਮਹਾਂਪੁਰਸ਼ਾਂ ਤੋਂ ਲੈ ਕੇ ਧਾਰਮਿਕ ਜਿਹੜੀ ਅ, ਕਿਤਾਬਾਂ ਇੱਥੇ ਅ, ਤੁਸੀਂ ਜਿਹੜੀਆਂ ਰੱਖੀਆਂ ਆ।
ਹਾਂਜੀ ਹਾਂ, ਹਾਂਜੀ
ਸੋ ਅ, ਵੀ ਤੁਹਾਡੇ ਨਾਲ ਕਿਸੇ ਨੇ ਕੰਟੈਕਟ ਕਰਨਾ ਹੋਵੇ, ਡਿਊਰਿੰਗ ਦਾ ਵੀਕ ਕਿਤਾਬ ਖਰੀਦਣੀ ਹੋਵੇ ਤੇ ਥੋੜਾ ਜ਼ਰੂਰ ਦੱਸਣਾ।
ਹਾਂਜੀ ਹਾਂ ਬਾਈ, ਅਹ ਜਿਹੜੇ ਬਾਈ ਵੀ ਆਉਂਦੇ ਆ, ਮੈਂ ਉਹਨਾਂ ਨਾਲ ਨੈਟ ਦੇ ਥਰੂ ਜੁੜ ਜਾਂਦਾ, ਉਹਨਾਂ ਨੰਬਰ ਆਪਦਾ ਦੇ ਦਿੰਦਾ ਉਹਨਾਂ ਬਾਈਆਂ ਨੂੰ, ਹਜੇ ਉਸ ਤਰੀਕੇ ਨਾਲ ਆਰਗੇਨਾਈਜ਼ ਮੈਂ ਹੋਇਆ ਵੀ ਨਹੀਂ, ਪਰ ਆਉਣ ਵਾਲੇ ਸਮੇਂ 'ਚ ਹੋ ਜਾਊਂਗਾ ਮੈਂ ਇੱਥੇ।
ਹੂੰ।
ਉਸ ਤਰੀਕੇ ਨਾਲ ਆਪਾਂ ਕਿਤਾਬ ਇੱਕ ਸ਼ਾਪ ਹੀ ਪਾਲਾਂਗੇ ਹੈ।
ਜੀ।
ਹੁਣ ਥੋੜਾ ਜਿਹਾ ਉਸ ਤਰੀਕੇ ਦਾ ਵੀ ਲੋਕਾਂ ਨੂੰ ਪਾਠਕ ਪੈਦਾ ਕਰ ਰਹੇ ਹਾਂ ਆਪਾਂ।
ਜੀ।
ਜਿਵੇਂ ਜਿਵੇਂ ਇੰਟਰਸਟ ਬਿਲਡ ਅਪ ਹੋਈ ਜਾਊਗਾ, ਆਪਾਂ ਉਸ ਤਰੀਕੇ ਨਾਲ ਕੰਮ ਹੋ ਕਰ ਕਰੀ ਜਾਵਾਂਗੇ।
ਜੀ।
ਵੈਸੇ ਮੈਂ ਨੰਬਰ ਦੇ ਦਿੰਦਾ ਹੁੰਦਾ ਇੱਥੇ ਤੁਹਾਡੇ ਮਾਧਿਅਮ ਰਾਹੀਂ ਵੀ ਦੱਸ ਦਿੰਦਾ ਬਾਈ।
ਹੂੰ।
ਮੇਰਾ ਨੰਬਰ ਬਾਈ ਹੈਗਾ ਜ਼ੀਰੋ ਦੋ ਪੰਜ ਅੱਠ ਚਾਰ ਛੇ ਛੇ ਚਾਰ ਪੰਜ, zero two two five eight four four six five four। ਇਹ ਤੇ ਬਾਈ ਜੇ ਕਿਸੇ ਨੇ ਵੀ ਇਤਿਹਾਸ ਨਾਲ ਸੰਬੰਧਿਤ ਜਾਂ ਕੋਈ ਹੋਰ ਸਾਹਿਤਕ ਕਿਤਾਬ ਮੈਥੋਂ ਲੈਣੀ ਆ ਤਾਂ ਮੇਰੇ ਨਾਲ ਜ਼ਰੂਰ ਕੰਟੈਕਟ ਕਰੋ ਬਾਈ। ਕੋਈ ਇਹ ਨਹੀਂ, ਆਪਾਂ ਵਧੀਆ ਗਾਈਡੈਂਸ ਵੀ ਦੇਵਾਂਗੇ। ਕਈ ਵਾਰੀ ਬੰਦੇ ਨੂੰ ਇਹ ਹੁੰਦਾ ਵੀ ਆਪਾਂ ਕਿਤਾਬਾਂ ਨਾਲ ਜੁੜਨਾ ਚਾਹੁੰਦੇ ਆ, ਪਰ ਉਹ ਕੋਈ ਕਿਤਾਬ, ਜਿਵੇਂ ਮੇਰਾ ਦਾਗਿਸਤਾਨ ਬਾਈ ਮੈਥੋਂ ਕਿਤਾਬ ਲੈ ਕੇ ਗਿਆ, ਮੈਂ ਉਹਨਾਂ ਤੋਂ ਪੁੱਛਿਆ, ਮੈਂ ਕਿਹਾ ਬਾਈ ਤੁਸੀਂ ਹੋਰ ਕੋਈ ਸਾਹਿਤ ਦੀ ਕਿਤਾਬ ਪੜ੍ਹੀ ਆ? ਉਹ ਕਹਿੰਦੇ ਬਾਈ ਪਹਿਲੀ ਕਿਤਾਬ ਪੜ੍ਹ ਰਹੇ ਆ। ਫਿਰ ਆਪਾਂ ਗਾਈਡੈਂਸ ਵੀ ਉੱਥੇ ਦਿੰਦੇ ਆ, ਕਿਉਂਕਿ ਮੇਰਾ ਦਾਗਿਸਤਾਨ ਇੱਕ ਰਸ਼ੀਅਨ ਲਿਟਰੇਚਰ ਦੀ ਕਿਤਾਬ ਆ, ਉਹ ਅਨੁਵਾਦਿਤ ਕੀਤਾ ਹੋਇਆ ਸਾਹਿਤ ਹੈ।
ਹੂੰ। ਹੂੰ।
ਉਹ ਜਦੋਂ ਕੋਈ ਬੰਦਾ ਪਹਿਲੀ ਕਿਤਾਬ ਪੜ੍ਹਦਾ, ਉਹਦੇ ਵਾਸਤੇ ਮੈਂ ਕਹੂੰਗਾ ਵੀ ਨਹੀਂ ਹੈਗੀ।
ਹੂੰ। ਹੂੰ।
ਉਹਦੇ ਨਾਲ ਰਿਲੇਟਡ ਜਿਵੇਂ ਮੇਰਾ ਪਿੰਡ ਕਿਤਾਬ ਹੋ ਗਈ ਗਿਆਨੀ ਗੁਰਦਿੱਤ ਸਿੰਘ ਦੀ ਲਿਖੀ ਹੋਈ, ਉਹਦੇ ਵਿੱਚ ਵੀ ਆਪਣਾ ਸਾਰਾ ਸੱਭਿਆਚਾਰ ਹੈ ਨਾ। ਫਿਰ ਉਸ ਤਰੀਕੇ ਨਾਲ ਮੈਂ ਬੰਦੇ ਨੂੰ ਰੈਕਮੈਂਡ ਕਰ ਦਿੰਦਾ, ਬਾਈ ਤੁਸੀਂ ਜੇ ਪਹਿਲੀ ਕਿਤਾਬ ਪੜ੍ਹਨੀ ਹੈ ਤਾਂ ਕੋਈ ਇਹੋ ਜਿਹੀ ਢੁਕਵੀਂ ਚੋਣ ਤੁਹਾਡੀ ਹੋਣੀ ਚਾਹੀਦੀ ਹੈ ਜਿਹੜੀ ਤੁਹਾਨੂੰ ਕਿਤਾਬਾਂ ਪ੍ਰਤੀ ਰੁਚੀ ਤੁਹਾਡੀ ਵਧੇ, ਹਨਾ।
ਬਿਲਕੁਲ।
ਤੇ ਉਹ ਫਿਰ ਮੈਂ ਉਸ ਨੂੰ ਕੋਈ ਨਾਵਲ ਹੋ ਗਿਆ, ਜਿਵੇਂ ਰਾਮ ਸਰੂਪ ਅਣਖੀ ਹੋ ਗਿਆ ਜਾਂ ਬਲਦੇਵ ਸਿੰਘ ਹੋ ਗਿਆ, ਜਿੰਨੇ ਵੀ ਨਾਵਲਕਾਰ ਆਪਣੇ ਹੈਗੇ ਆ, ਮੈਂ ਕੋਈ ਇਤਿਹਾਸਕ ਨਾਵਲ ਰੈਕਮੈਂਡ ਕਰ ਦਿੰਦਾ ਹੁੰਦਾ। ਤੇ ਉਹਦੇ ਨਾਲ ਕੀ ਹੈ ਵੀ ਇੱਕ ਵਾਰ ਜਦੋਂ ਬੰਦਾ ਚਾਰ ਪੇਜ ਕਿਤਾਬ ਦੇ ਪੜ੍ਹਦਾ, ਫਿਰ ਕਿਤਾਬ ਖਿੱਚਣ ਲੱਗ ਜਾਂਦੇ ਉਹਨੂੰ, ਫਿਰ ਬੰਦਾ ਕਿਤਾਬਾਂ ਨਾਲ ਜੁੜ ਜਾਂਦਾ।
ਹੂੰ।
ਹੁਣ ਮੇਰਾ ਦਾਗਿਸਤਾਨ ਨਵੇਂ ਬੰਦੇ ਵਾਸਤੇ ਬਹੁਤ ਅਕਾਊ ਕਿਤਾਬ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਉਹ ਆਪਾਂ ਦੋ ਚਾਰ ਆਪਾਂ ਪੇਜ ਪੜਾਂਗੇ, ਫਿਰ ਰੱਖ ਦਾਂਗੇ, ਫਿਰ ਆਪਾਂ ਨੂੰ ਮਹਿਸੂਸ ਹੋਊਗਾ ਕਿਤਾਬ ਬਹੁਤ ਅਕਾਊ ਹੁੰਦੀ ਹੈ, ਆਪਾਂ ਫਿਰ ਸਦਾ ਲਈ ਕਿਤਾਬਾਂ ਤੋਂ ਟੁੱਟ ਜਾਂਦੇ, ਫਿਰ ਉੱਥੇ ਪਾਠਕ ਮਰ ਜਾਂਦਾ ਇੱਕ।
ਬਿਲਕੁਲ। ਜੀ।
ਤੇ ਉੱਥੇ ਫਿਰ ਮੈਨੂੰ ਆਇਆ ਵੀ ਮੈਂ ਵਧੀਆ ਤਰੀਕੇ ਨਾਲ ਬੰਦੇ ਨੂੰ ਗਾਈਡ ਕਰਾਂ ਵੀ ਕਿਹੜੀ ਕਿਤਾਬ ਪੜ੍ਹਨੀ।